ਮੰਚ ਤੇ ਆਉਣ ਤੇ ਦੋ ਵਿਚਾਰ ਸਾਡੇ ਨਾਲ ਸਾਂਝੇ ਕਰਨ। Dinesh Suri ਜੀ।
ਸ਼ੁਕਰੀਆ ਸੋਨੀਆ ਮੈਮ। ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ ਬਹੁਤ ਹੀ ਸਤਿਕਾਰਯੋਗ ਵਿਨੋਦ ਭਾਰਦਵਾਜ ਜੀ ਦਾ। ਔਰ ਕਿਉਂਕਿ ਕਿਹਾ ਜਾਂਦਾ ਨਾ ਕਿ ਹਾਥੀ ਦੇ ਪੈਰ ਵਿੱਚ ਸਭ ਦਾ ਪੈਰ, ਤਾਂ ਵਿਨੋਦ ਭਾਰਦਵਾਜ ਜੀ ਔਰ ਉਹਨਾਂ ਦੀ ਬਦੌਲਤ ਇੱਥੇ ਪਹੁੰਚੇ ਆ, ਤੁਹਾਡੇ ਸਾਰੇ ਦੇ ਰੂਬਰੂ ਹੋ ਰਹੇ ਆ। ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਮੈਮ, ਉਹਨਾਂ ਦਾ ਬਹੁਤ ਧੰਨਵਾਦ ਹੈ। ਔਰ ਮੈਡਮ ਬਹੁਤ ਸੌਫਟ ਸਪੋਕਨ ਨੇ, ਮਿੱਠੀਆਂ ਮਿੱਠੀਆਂ ਗੱਲਾਂ ਵਿੱਚ ਬਹੁਤ ਤਜਰਬੇ ਭਰਪੂਰ ਗੱਲਾਂ ਕੀਤੀਆਂ। ਸੋਨੀਆ ਮੈਮ, ਪ੍ਰਿੰਸੀਪਲ ਸਾਹਿਬ, ਦੁਆਬਾ ਸਕੂਲ ਤੋਂ ਪ੍ਰਿੰਸੀਪਲ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਰੇ ਅਧਿਆਪਕਗਣ ਜਿਹੜੇ ਇੱਥੇ ਮੌਜੂਦ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਈਵੈਂਟ ਦੇਖਣਾ ਤਾਂ ਬਹੁਤ ਸੌਖਾ ਹੈ, ਲੇਕਿਨ ਈਵੈਂਟ ਨੂੰ ਤਿਆਰ ਕਰਨਾ, ਉਸ ਵਿੱਚ ਬਹੁਤ ਜਾਨ ਲੱਗਦੀ ਹੈ, ਬਹੁਤ ਜਜ਼ਬਾ ਲੱਗਦਾ ਹੈ। ਲੇਕਿਨ ਜਿਹੜੇ ਪਲੇਅਰ ਇੱਥੇ ਮੌਜੂਦ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਜ਼ਿੰਦਗੀ ਵਿੱਚ ਇਹੋ ਜਿਹਾ ਮੌਕਾ ਆਇਆ ਹੋਣਾ ਕਿ ਕਈਆਂ ਨੇ ਕਿਹਾ ਹੋਣਾ ਕਿ ਤੂੰ ਥੱਕ ਜਾਏਗਾ, ਤੂੰ ਹਾਰ ਜਾਏਗਾ, ਜਾਂ ਕਿਸੇ ਧੀ ਨੂੰ ਕਿਹਾ ਹੋਣਾ, ਛੱਡ ਪਰੇ, ਤੂੰ ਥੱਕ ਜਾਏਂਗੀ, ਤੂੰ ਹਾਰ ਜਾਏਂਗੀ, ਦੁਨੀਆ ਤਾਂ ਬੜਾ ਕੁਝ ਕਹਿੰਦੀ ਹੈ। ਤੂੰ ਥੱਕ ਜਾਏਂਗੀ, ਤੂੰ ਹਾਰ ਜਾਏਂਗੀ, ਦੁਨੀਆ ਤਾਂ ਬੜਾ ਕੁਝ ਕਹਿੰਦੀ ਹੈ, ਅਸਲੀ ਖਿਡਾਰੀ ਉਹ ਹੈ, ਜੇ ਗੱਲ ਪਹੁੰਚੂਗੀ ਤਾਂ ਤਾੜੀਆਂ ਮਾਰਿਓ, ਅਸਲੀ ਖਿਡਾਰੀ ਉਹ ਹੈ ਜਿਸ ਦੀ ਥਕਾਨ ਗਰਾਊਂਡ 'ਚ ਆ ਕੇ ਲਹਿੰਦੀ ਹੈ। ਅਸਲੀ ਖਿਡਾਰੀ ਉਹ ਹੈ ਜਿਸ ਦੀ ਥਕਾਨ ਗਰਾਊਂਡ 'ਚ ਆ ਕੇ ਲਹਿੰਦੀ ਹੈ। ਤਾਂ ਜਿੱਦਾਂ ਜਿੱਦਾਂ ਇਵੈਂਟ ਅੱਗੇ ਚੱਲੀ ਜਾਂਦਾ ਹੈ, ਮੈਨੂੰ ਪਤਾ ਤੁਹਾਡਾ ਜੋਸ਼ ਵਧੀ ਜਾਂਦਾ ਹੈ। ਔਰ ਭਾਰਦਵਾਜ ਸਾਹਿਬ, ਇੱਕ ਗੱਲ ਇੱਥੇ ਪਹੁੰਚ ਕੇ ਮੈਂ ਮਹਿਸੂਸ ਕੀਤੀ, ਪੜ੍ਹਦਾ ਵੀ ਹੁੰਨਾ, ਪਰ ਮੈਨੂੰ ਗੱਲ ਕਿਤੇ ਕਿਤੇ ਥੋੜ੍ਹੀ ਟਿਪੀਕਲ ਲੱਗਦੀ। ਕਈ ਵੇਲੇ ਕਹਿੰਦੇ ਆ ਨਾ ਕਿ ਧੀਆਂ ਅੱਜ ਕੱਲ੍ਹ ਮੁੰਡਿਆਂ ਦੇ ਮੁਕਾਬਲੇ ਵਿੱਚ ਬਰਾਬਰ ਚੱਲ ਰਹੀਆਂ, ਪਰ ਇੱਥੇ ਆ ਕੇ ਮੈਨੂੰ ਲੱਗਦਾ ਕਿ ਧੀਆਂ ਤਾਂ ਪਹਿਲਾਂ ਹੀ ਅੱਗੇ ਸੀ। ਉਹ ਸੋਚ ਗਲਤ ਹੈ, ਕਿਉਂਕਿ ਜੇ ਮੇਰੀ ਮਾਂ ਨਾ ਹੁੰਦੀ ਤਾਂ ਮੈਂ ਇੱਥੇ ਨਾ ਹੁੰਦਾ। ਪਰਮਾਤਮਾ ਨੇ ਧੀਆਂ ਨੂੰ ਚੁਣਿਆ ਕਿ ਉਹਨਾਂ ਦੇ ਥਰੂ ਦੁਨੀਆ ਚੱਲਦੀ ਹੈ, ਤਾਂ ਧੀਆਂ ਦਾ ਸਤਿਕਾਰ ਹਮੇਸ਼ਾ ਤੋਂ ਹੋਣਾ ਚਾਹੀਦਾ ਸੀ, ਜੋ ਜਗ੍ਹਾ ਤੁਹਾਨੂੰ ਨਹੀਂ ਮਿਲੀ। ਧੀਆਂ ਮੁੰਡਿਆਂ ਤੋਂ ਹਮੇਸ਼ਾ ਹੀ ਦੋ ਕਦਮ ਅੱਗੇ ਸੀ। ਆਪਣੇ ਲਈ ਪਲੀਜ਼ ਤਾੜੀਆਂ ਮਾਰੋ ਇੱਕ ਵਾਰੀ। ਔਰ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਤੁਸੀਂ ਮੇਰੇ ਫਾਦਰ ਸਾਹਿਬ ਨੂੰ ਇੱਥੇ ਐਜ਼ ਅ ਚੀਫ ਗੈਸਟ ਸੱਦਿਆ। ਮੈਂ ਆਪਣੇ ਸਕੂਲ ਕਿਰਪਾਲ ਸਾਗਰ ਉੱਥੇ ਇੱਕ ਦਿਨ ਕਿਹਾ ਸੀਗਾ ਕਿ ਇੱਕ ਪਿਤਾ ਹੀ ਇਹੋ ਜਿਹਾ ਸ਼ਖਸ ਹੈ ਜਿਸ ਨੂੰ ਆਪਣੇ ਪੁੱਤਰ ਦੀ ਕਾਮਯਾਬੀ ਤੇ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਇੱਕ ਪਿਤਾ ਹੀ ਅਜਿਹਾ ਇਨਸਾਨ ਹੈ, ਜਦੋਂ ਉਸ ਦਾ ਪੁੱਤਰ ਉਸ ਤੋਂ ਵੀ ਅੱਗੇ ਨਿਕਲਦਾ ਜਾਂ ਧੀ ਉਸ ਤੋਂ ਵੀ ਅੱਗੇ ਜਾਂਦੀ ਹੈ, ਤਾਂ ਉਸ ਨੂੰ ਬਹੁਤ ਖੁਸ਼ੀ ਦਿੱਤਾ ਜਾਂਦਾ ਹੈ, ਤਾਂ ਪੁੱਤਰ ਨੂੰ ਵੀ ਦਿਲੋਂ ਸਕੂਨ ਮਿਲਦਾ ਹੈ। ਤਾਂ ਮੈਂ ਬਹੁਤ ਧੰਨਵਾਦੀ ਹਾਂ ਔਰ ਮੈਂ ਤੇ ਸ਼ਿੰਗਾਰਾ ਅੰਕਲ ਗੱਲ ਕਰ ਰਹੇ ਸੀਗੇ, ਧੀਆਂ ਨੂੰ ਦੇਖ ਕੇ ਥੋੜ੍ਹੇ ਇਮੋਸ਼ਨਲ ਹੋ ਰਹੇ ਸੀਗੇ, ਕਿਉਂਕਿ ਉਹ ਵੀ ਧੀਆਂ ਦੇ ਪਿਤਾ ਨੇ ਤੇ ਮੇਰੀ ਵੀ ਇੱਕ ਧੀ ਹੈ। ਤੁਹਾਨੂੰ ਇੱਕ ਸੱਚੀ ਗੱਲ ਕਹਿਣੀ ਚਾਹੁੰਦਾ, ਕਿਉਂਕਿ ਜਦ ਤੱਕ ਤੁਸੀਂ ਮਾਂ ਪਿਓ ਨਹੀਂ ਬਣਦੇ, ਤੁਹਾਨੂੰ ਮਹਿਸੂਸ ਨਹੀਂ ਹੁੰਦਾ, ਅਹਿਸਾਸ ਨਹੀਂ ਹੁੰਦਾ ਤੁਹਾਡੇ ਮਾਤਾ ਪਿਤਾ ਤੁਹਾਡੇ ਲਈ ਕੀ ਕੁਝ ਕਰਦੇ ਆ। ਮੇਰਾ ਮੇਰੇ ਪਿਤਾ ਪ੍ਰਤੀ ਪਿਆਰ ਮੈਨੂੰ ਬਚਪਨ 'ਚ ਲੱਗਦਾ ਸ਼ਾਇਦ ਬਹੁਤ ਜ਼ਿਆਦਾ, ਲੇਕਿਨ ਅੱਜ ਜਦ ਮੈਂ ਇੱਕ ਧੀ ਦਾ ਪਿਓ ਆ ਤਾਂ ਮੈਂ ਮਹਿਸੂਸ ਕਰ ਸਕਦਾ ਕਿ ਜਿੰਨਾ ਪਿਆਰ ਮੈਂ ਆਪਣੀ ਧੀ ਨੂੰ ਕਰਦਾ, ਸ਼ਾਇਦ ਕਿਸੇ ਹੋਰ ਨੂੰ ਨਹੀਂ ਕਰਦਾ। ਇਹ ਅਸਲ ਸੱਚ ਇਹ ਹੈ। ਤਾਂ ਤੁਹਾਡੇ ਪਿਤਾ ਤੁਹਾਨੂੰ ਬਹੁਤ ਪਿਆਰ ਕਰਦੇ ਆ, ਤੁਹਾਡੀ ਮਾਂ ਤੁਹਾਨੂੰ ਬਹੁਤ ਪਿਆਰ ਕਰਦੀ ਹੈ। ਇਹ ਗੱਲ ਨੂੰ ਹਮੇਸ਼ਾ ਯਾਦ ਰੱਖਿਓ। ਸ਼ਾਇਦ ਤੁਹਾਡੇ ਸਾਰਿਆਂ ਦੇ ਪਿਤਾ ਇਕੱਲੇ ਬਹਿ ਕੇ ਸੋਚਦੇ ਹੋਣਗੇ, ਜਦ ਤੁਹਾਨੂੰ ਦੇਖਦੇ ਵੀ ਹੋਣਗੇ ਨਾ, ਡਾਂਟਦੇ ਵੀ ਹੋਣਗੇ, ਤਾਂ ਸ਼ਾਇਦ ਇਹ ਸੋਚਦੇ ਹੋਣੇ ਕਿ ਜੇ ਹੁੰਦਾ ਬੱਸ 'ਚ ਮੇਰੀਏ ਧੀਏ, ਮੈਂ ਤੇਰੇ ਲੇਖ ਆਪ ਲਿਖਦਾ, ਮੈਂ ਤੇਰੇ ਲੇਖ ਆਪ ਲਿਖਦਾ। ਜੇ ਪਿਤਾ ਦੇ ਵੱਸ 'ਚ ਹੋਵੇ ਨਾ, ਤਾਂ ਆਪਣੀ ਧੀ ਦੇ ਲੇਖ ਪਿਤਾ ਆਪ ਲਿਖਦਾ। ਔਰ ਪਿਤਾ ਸਾਰੀ ਜ਼ਿੰਦਗੀ ਘਰ ਵਿੱਚ ਵਿਲਨ ਬਣਿਆ ਰਹਿੰਦਾ। ਡੈਡੀ, ਤੁਹਾਡੇ ਲਈ ਵੀ ਕਹਿੰਦਾ, ਪਿਤਾ ਸਾਰੀ ਜ਼ਿੰਦਗੀ ਘਰ ਵਿੱਚ ਨਾ ਅਮਰੀਸ਼ ਪੁਰੀ ਬਣਿਆ ਰਹਿੰਦਾ, ਵਿਲਨ ਬਣਿਆ ਰਹਿੰਦਾ, ਸਿਰਫ ਇਸ ਕਰਕੇ ਕਿ ਉਸ ਦਾ ਪੁੱਤ, ਉਸ ਦੀ ਧੀ ਸਮਾਜ ਵਿੱਚ ਹੀਰੋ ਬਣ ਸਕੇ। ਤਾਂ ਪਿਤਾ ਦੀ ਜੋ ਮਿਹਨਤ ਹੁੰਦੀ ਹੈ, ਉਹਦਾ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ। ਔਰ ਮੈਂ ਇੱਕ ਛੋਟੀ ਜਿਹੀ ਗੱਲ ਪਿਓ ਧੀ ਦੇ ਰਿਸ਼ਤੇ ਤੇ ਸੁਣਾ ਦੇਵਾਂ, ਜੇ ਤੁਹਾਡੀ ਇਜਾਜ਼ਤ ਹੋਵੇ। ਮੈਂ ਕਿਉਂਕਿ ਸਮਾਂ ਥੋੜ੍ਹਾ ਜ਼ਿਆਦਾ ਲੈ ਲੈਂਦਾ ਕਈ ਵੇਲੇ, ਸੁਣਾ ਦੇਵਾਂ? ਇੱਕ ਵਾਰ ਨਾ ਕਹਿੰਦੇ ਇੱਕ ਜਹਾਜ਼ ਹੁੰਦਾ, ਉਹ ਟੇਕ ਆਫ ਕਰਨ ਲੱਗਦਾ, ਇੱਕ ਬੱਚੀ ਥੋੜ੍ਹੀ ਸ਼ਰਾਰਤ ਕਰ ਰਹੀ ਹੁੰਦੀ ਹੈ ਤੇ ਲੋਕ ਪਰੇਸ਼ਾਨ ਹੋ ਜਾਂਦੇ ਆ। ਜਹਾਜ਼ ਟੇਕ ਆਫ ਕਰ ਜਾਂਦਾ ਭਾਰਦਵਾਜ ਸਾਹਿਬ, ਔਰ ਉਸ ਤੋਂ ਬਾਅਦ ਅਨਾਉਂਸਮੈਂਟ ਹੁੰਦੀ, ਕਹਿੰਦੇ ਕੋਈ ਖਤਰਾ ਆ ਗਿਆ, ਮਸ਼ੀਨਰੀ ਥੋੜ੍ਹੀ ਨਾ ਖਰਾਬ ਹੋ ਰਹੀ ਹੈ, ਤਾਂ ਤੁਸੀਂ ਸੀਟ ਬੈਲਟ ਲਗਾ ਲਓ। ਸਾਰੇ ਡਰ ਜਾਂਦੇ ਆ। ਵੈਸੇ ਹੀ ਸਾਰਿਆਂ ਨੂੰ ਘੰਟੀਆਂ ਸੁਣਨ ਲੱਗ ਪੈਂਦੀਆਂ, ਜਿਵੇਂ ਬੱਦਲ ਗਰਜ ਰਹੇ ਹੋਣ ਕਿ ਹੁਣ ਤਾਂ ਅਖੀਰਲਾ ਸਮਾਂ ਆ ਗਿਆ। ਪਰ ਜਿਹੜੀ ਉਹ ਬੱਚੀ ਸ਼ਰਾਰਤ ਕਰ ਰਹੀ ਹੁੰਦੀ ਨਾ, ਉਹ ਬੜੀ ਸ਼ਾਂਤ ਹੁੰਦੀ ਹੈ, ਬੜੀ ਈਜ਼ੀਲੀ ਬੈਠੀ ਹੁੰਦੀ ਹੈ। ਫਿਰ ਥੋੜ੍ਹੀ ਦੇਰ ਬਾਅਦ ਅਨਾਉਂਸਮੈਂਟ ਹੁੰਦੀ ਹੈ, ਕਿਉਂਕਿ ਲੋਕ ਬਹੁਤ ਘਬਰਾ ਜਾਂਦੇ ਆ, ਬਹੁਤ ਪੈਨਿਕ ਹੋ ਜਾਂਦੇ ਆ। ਥੋੜ੍ਹੀ ਦੇਰ ਬਾਅਦ ਅਨਾਉਂਸਮੈਂਟ ਹੁੰਦੀ ਹੈ, ਤਾਂ ਜਿਹੜੇ ਲੋਕ ਆ ਉਹਨਾਂ ਨੂੰ ਥੋੜ੍ਹਾ ਸੁੱਖ ਦਾ ਸਾਹ ਮਿਲਦਾ, ਕਿਉਂਕਿ ਅਨਾਉਂਸਮੈਂਟ ਹੁੰਦੀ ਹੈ ਕਿ ਖਤਰਾ ਟਲ ਗਿਆ, ਜਹਾਜ਼ ਹੁਣ ਥੋੜ੍ਹੀ ਦੇਰ ਤੇ ਲੈਂਡ ਹੋ ਜਾਵੇਗਾ। ਜਿਹੜੇ ਲੋਕ ਉਸ ਬੱਚੀ ਨੂੰ ਦੇਖ ਰਹੇ ਸਨ ਕਿ ਬਹੁਤ ਸ਼ਰਾਰਤ ਕਰ ਰਹੀ ਆ, ਪਰ ਜਦੋਂ ਖਤਰਾ ਆਇਆ, ਉਹ ਬੱਚੀ ਬੜੇ ਆਰਾਮ ਨਾਲ ਬੈਠੀ ਸੀ। ਲੋਕ ਬੜੇ ਪਰੇਸ਼ਾਨ ਸੀ, ਪੈਨਿਕ ਹੋ ਰਹੇ ਸਨ। ਤਾਂ ਕੁਝ ਲੋਕਾਂ ਨੇ ਜਾ ਕੇ ਉਸ ਬੱਚੀ ਨੂੰ ਪੁੱਛਿਆ, ਕਹਿੰਦੇ ਕਿ ਜਦੋਂ ਇੰਨਾ ਖਤਰਾ ਮੰਡਰਾ ਰਿਹਾ ਸੀਗਾ, ਅਸੀਂ ਤਾਂ ਸਾਰੇ ਡਰ ਗਏ, ਰੱਬ ਦਾ ਨਾਮ ਲੈਣ ਲੱਗ ਪਏ, ਕਿ ਤੂੰ ਕਿਵੇਂ ਇੰਨੀ ਸ਼ਾਂਤੀ ਨਾਲ ਬੈਠੀ ਸੀ? ਉਹ ਕਹਿੰਦੀ, ਤੁਹਾਨੂੰ ਸੱਚੀ ਗੱਲ ਦੱਸਾਂ, ਮੈਨੂੰ ਡਰ ਕਿਉਂ ਨਹੀਂ ਲੱਗਿਆ? ਉਹ ਕਹਿੰਦੇ, ਕਿਉਂ ਨਹੀਂ ਲੱਗਿਆ? ਜੇ ਗੱਲ ਤੁਹਾਡੇ ਤੱਕ ਪਹੁੰਚ ਗਈ ਤਾਂ ਉਸ ਤੋਂ ਬਾਅਦ ਤਾੜੀਆਂ ਨਾਲ ਆਪਣਾ ਆਸ਼ੀਰਵਾਦ ਦਿਓ। ਬੱਚੀ ਕਹਿੰਦੀ, ਸੱਚੀ ਗੱਲ ਦੱਸਾਂ, ਮੈਨੂੰ ਡਰ ਕਿਉਂ ਨਹੀਂ ਲੱਗਿਆ? ਕਹਿੰਦੇ, ਕਿਉਂ ਨਹੀਂ ਲੱਗਿਆ? ਕਹਿੰਦੇ, ਕਿਉਂਕਿ ਜਹਾਜ਼ ਦਾ ਪਾਇਲਟ ਮੇਰਾ ਪਿਤਾ ਹੈ ਤੇ ਮੈਨੂੰ ਪਤਾ ਮੇਰੇ ਪਿਤਾ ਮੈਨੂੰ ਕੁਝ ਨਹੀਂ ਹੋਣ ਦੇਣਗੇ।
ਤੇ ਜਦ ਤੱਕ ਸਿਰ ਤੇ ਪਿਤਾ ਦਾ ਸਾਇਆ, ਹਿੱਕ ਠੋਕ ਕੇ ਬੜੀ ਤਸੱਲੀ ਨਾਲ ਕੰਮ ਕਰਿਆ ਕਰੋ, ਮਿਹਨਤ ਕਰਿਆ ਕਰੋ, ਭਾਵੇਂ ਪੰਗੇ ਲਿਆ ਕਰੋ, ਕਿਉਂਕਿ ਪਿਓ ਆਪੇ ਹੀ ਸਾਂਭ ਲੈਂਦਾ। ਔਰ ਜਿਹੜੇ ਟੀਚਰਸ ਨੇ, ਉਹ ਪਿਤਾ ਦਾ ਰੂਪ ਨਿਭਾਉਂਦੇ ਆ। ਭਾਰਦਵਾਜ ਸਾਹਿਬ, ਮੈਂ ਇੱਥੇ ਮਹਿਸੂਸ ਕਰ ਸਕਦਾ ਕਿ ਉਹਨਾਂ ਦੇ ਦਿਲ ਅੰਦਰ ਜੋ ਤੁਹਾਡੇ ਸਾਰੇ ਲਈ ਫੀਲਿੰਗਸ ਨੇ, ਜੋ ਮੈਮ ਦੇ ਦਿਲ 'ਚ ਫੀਲਿੰਗਸ ਨੇ, ਉਹ ਜਦੋਂ ਤੁਸੀਂ ਇਸ ਸਥਾਨ ਤੇ ਪਹੁੰਚੋਗੇ, ਇਸ ਉਮਰ ਦੇ ਪੜਾਅ 'ਚ ਪਹੁੰਚੋਗੇ, ਤੁਹਾਨੂੰ ਪਤਾ ਲੱਗਣਾ। ਮੈਂ ਜਲਦੀ ਰੈਪ ਅਪ ਕਰ ਦਿੰਦਾ। ਮੈਮ ਕਹਿੰਦੇ ਸੀ ਨਾ ਤੁਹਾਨੂੰ ਸੁਣਨਾ ਚਾਹੁੰਦੇ ਆ, ਮੇਰੇ ਖਿਆਲ ਅੱਖਾਂ ਨਮ ਹੋ ਗਈਆਂ ਮੈਮ ਦੀਆਂ। ਤਾਂ ਜਿਹੜੇ ਅੱਜ ਜਿੱਤੇ ਨੇ, ਉਹ ਇਸ ਕਰਕੇ ਜਿੱਤੇ ਨੇ ਕਿਉਂਕਿ ਉਹਨਾਂ ਦਾ ਫੋਕਸ ਜਿੱਤ ਤੇ ਸੀ। ਅਰਜੁਨ ਦੇ ਨਿਸ਼ਾਨੇ ਵਾਂਗ ਉਹਨਾਂ ਦਾ ਜਿਹੜਾ ਨਿਸ਼ਾਨਾ ਸੀ, ਮੱਛੀ ਦੀ ਅੱਖ ਤੇ ਸੀ। ਇਹ ਨਹੀਂ ਕਿ ਮੱਛੀ ਮਾਰ ਕੇ ਸ਼ਾਮ ਨੂੰ ਖਾਣੀ ਆ। ਇਸ ਕਰਕੇ ਕਿਉਂਕਿ ਆਲੇ ਦੁਆਲੇ ਕੋਈ ਡਿਸਟਰੈਕਸ਼ਨ ਨਹੀਂ ਸੀ। ਉਹਨੂੰ ਪਤਾ ਸੀਗਾ ਕਿ ਜਿਹੜੀ ਮੱਛੀ ਆ, ਬੇਸ਼ੱਕ ਘੁੰਮਦੀ ਆ, ਕਨਫਿਊਜ਼ਨ ਬਹੁਤ ਹੈ, ਡਿਸਟਰੈਕਸ਼ਨ ਬਹੁਤ ਹੈ, ਪਰ ਮੱਛੀ ਦੀ ਅੱਖ ਤੇ ਨਿਸ਼ਾਨਾ ਮਾਰਨਾ। ਤੁਸੀਂ ਜਿੱਤੇ ਹੋ ਇਸ ਕਰਕੇ, ਅੱਜ ਰੌਸ਼ਨੀ ਰੌਸ਼ਨੀ ਹੋਈ ਪਈ ਸੀ, ਮੈਡਲ ਬਹੁਤ ਮਿਲੇ ਉਹਨਾਂ ਨੂੰ। ਜਿੱਤੇ ਤੁਸੀਂ ਇਸ ਕਰਕੇ ਕਿਉਂਕਿ ਤੁਹਾਡਾ ਨਿਸ਼ਾਨਾ ਪੱਕਾ ਸੀ, ਦ੍ਰਿੜ ਨਿਸ਼ਚੈ ਸੀ। ਫੋਕਸ ਰੱਖਿਓ। ਜਦੋਂ ਫੋਕਸ ਹਟਿਆ, ਸੜਕ ਤੇ ਵੀ ਲਿਖਿਆ ਹੁੰਦਾ ਨਾ ਕਿ ਨਜ਼ਰ ਹਟੀ ਦੁਰਘਟਨਾ ਘਟੀ। ਫੋਕਸ ਹਟਿਆ, ਤੁਸੀਂ ਫੇਲ ਹੋ ਜਾਓਗੇ। ਫੋਕਸ ਬਣਿਆ ਰਿਹਾ, ਜਿੱਤ ਦੇ ਚਾਂਸਸ ਵੱਧ ਜਾਣਗੇ। ਲੇਕਿਨ ਜਿਹੜੇ ਅੱਜ ਹਾਰੇ ਆ, ਅੱਜ ਮੁਸ਼ਕਿਲ ਬਣੀ ਹੈ, ਕੱਲ੍ਹ ਨੂੰ ਮੁਸ਼ਕਿਲ ਵਧੇਗੀ, ਪਰਸੋਂ ਨੂੰ ਮੁਸ਼ਕਿਲ ਹੋਰ ਵਧੇਗੀ। ਲੇਕਿਨ ਇੱਕ ਗੱਲ ਯਾਦ ਰੱਖਿਓ, ਜੇ ਤੁਸੀਂ ਵੀ ਦ੍ਰਿੜ ਨਿਸ਼ਚਾ ਰੱਖਿਆ, ਤੁਸੀਂ ਵੀ ਚਿੱਤ ਇਕਾਗਰ ਕਰਕੇ ਚੱਲਦੇ ਰਹੇ, ਮੰਜ਼ਿਲ ਆਪ ਕਦਮ ਚੁੰਮੇਗੀ ਔਰ ਤੁਹਾਡਾ ਨਾਮ ਜਿੱਤਣ ਵਾਲਿਆਂ ਤੋਂ, ਅੱਜ ਜਿੱਤਣ ਵਾਲਿਆਂ ਤੋਂ ਵੀ ਵੱਡਾ ਹੋਵੇਗਾ। ਤਾਂ ਕਦੀ ਵੀ ਹਾਰ ਕੇ ਬਹਿਣਾ ਨਹੀਂ ਹੈ, ਚੱਲਦੇ ਰਹਿਣਾ। ਉਹ ਕਹਿੰਦਾ ਨਾ ਕਿ ਇੱਕ ਛੋਟੀ ਜਿਹੀ ਲਾਈਨ ਹੈ, ਕਹਿੰਦਾ ਕਿ ਮੈਂ ਖੁਸ਼ ਬਹੁਤ ਹੈ, ਮੈਂ ਖੁਸ਼ ਬਹੁਤ ਆ ਕਿ ਹਾਰ ਕੇ ਆਇਆ ਆ। ਉਹ ਕਹਿੰਦੇ ਖੁਸ਼ੀ ਕਿਉਂ ਆ? ਕਹਿੰਦਾ ਕੁਝ ਤੇ ਕਰਕੇ ਆਇਆ, ਕੁਝ ਤੇ ਕਰਕੇ ਆਇਆ। ਤਾਂ ਜਿਨ੍ਹਾਂ ਨੇ ਅੱਜ ਪਾਰਟੀਸਪੇਟ ਕੀਤਾ ਹੈ, ਉਹਨਾਂ ਦਾ ਵੀ ਧੰਨਵਾਦ। ਔਰ ਇੱਕ ਵਾਰ ਫਿਰ ਤੋਂ ਪ੍ਰਿੰਸੀਪਲ ਸਾਹਿਬ, ਭਾਰਦਵਾਜ ਸਾਹਿਬ ਤੇ ਤੁਹਾਡੇ ਸਾਰੇ ਪ੍ਰਸ਼ਾਸਨ ਦਾ, ਸਕੂਲ ਕਾਲਜ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਇਹਨਾਂ ਬੱਚਿਆਂ ਦਾ, ਕਿਉਂਕਿ ਬਹੁਤ ਕੋਰਡੀਅਲ ਨੇ, ਬਹੁਤ ਨਿੱਘਾ ਭਰਵਾਂ ਸਵਾਗਤ ਦਿੱਤਾ, ਬਹੁਤ ਪਿਆਰ ਦਿੱਤਾ, ਤਾਂ ਤੁਹਾਡੇ ਰਿਣੀ ਹਾਂ। ਬਹੁਤ ਬਹੁਤ ਸ਼ੁਕਰੀਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।